ਅਥ ਚੀਰ ਚਰਨ ਕਥਨੰ। ਹੁਣ ਚੀਰ ਹਰਨ ਪ੍ਰਸੰਗ ਦਾ ਕਥਨ। ਸਵਈਆ। ਨਹਾਵਣ ਲਾਗ ਜਬੈ ਗੁਪੀਆ, ਤਬ ਲੈ ਪਟ ਕਾਨ ਚਰਿਓ ਤਰ ਊਪੈ। ਜਦੋਂ ਗੋਪੀਆਂ ਨਹਾਉਣ ਲੱਗੀਆਂ ਤਦੋਂ ਕ੍ਰਿਸ਼ਨ ਉਹਨਾਂ ਦੇ ਕੱਪੜੇ ਲੈ ਕੇ ਬ੍ਰਿਛ ਉੱਤੇ ਚੜ੍ਹ ਗਿਆ। ਤੋ ਮੁਸਕਾਨ ਲਗੀ ਮਧ ਆਪਣ, ਕੋਇ ਪੁਕਾਰ ਕਰੇ ਹਰ ਜੂਪੈ। ਤਦ ਉਹ ਆਪੋ ਵਿੱਚ ਮੁਸਕਾਉਣ ਲੱਗ ਪਈਆਂ, ਪਰ ਕੋਈ ਕ੍ਰਿਸ਼ਨ ਪਾਸ ਪੁਕਾਰ ਕਰਨ ਲੱਗ ਪਈ। ਚੀਰ ਹਰੇ ਹਮਰੇ ਸੋ ਠੱਗ ਨਾਹੇ ਕਿਦੋ ਕਉ ਭੂਪੈ। ਕਹਿਣ ਲੱਗੀ, ਹੇ ਕ੍ਰਿਸ਼ਨ, ਤੂੰ ਛਲ ਨਾਲ ਸਾਡੇ ਕੱਪੜੇ ਚੁਰਾ ਲਏ ਹਨ। ਧਰਤੀ ਉੱਤੇ ਤੇਰੇ ਵਰਗਾ ਕੋਈ ਠੱਗ ਨਹੀਂ ਹੈ। ਹਾਥਨ ਸਾਥ ਸੋ ਸਾਰੀ ਹਰੀ, ਦ੍ਰਿਗ ਸਾਥ ਹਰੋ ਹਮਰੋ ਤੁਮ ਰੂਪੈ। ਹੱਥਾਂ ਨਾਲ ਤੂੰ ਸਾਡੀਆਂ ਸਾੜੀਆਂ ਚੁਰਾ ਲਈਆਂ ਹਨ ਅਤੇ ਅੱਖਾਂ ਨਾਲ ਸਾਡੇ ਰੂਪ ਨੂੰ ਚੁਰਾ ਰਿਹਾ ਹੈ। ਗੋਪੀ ਬਾਚ ਕਾਨ ਜੂ ਸੋ। ਗੋਪੀ ਨੇ ਕ੍ਰਿਸ਼ਨ ਨੂੰ ਕਿਹਾ। ਸਵਈਆ। ਸਿਆਮ ਕਹਿਓ ਮੁਖ ਤੇ ਗੁਪੀਆ, ਇਹ ਕਾਨੈ ਸਿੱਖੇ ਤੁਮ ਬਾਤ ਭਲੀ ਹੈ। ਸਿਆਮ ਕਵੀ ਕਹਿੰਦੇ ਹਨ, ਗੋਪੀ ਨੇ ਮੂੰਹ ਤੋਂ ਇਸ ਤਰ੍ਹਾਂ ਕਿਹਾ, ਹੇ ਕਾਨਾ, ਤੂੰ ਇਹ ਬੜੀ ਚੰਗੀ ਗੱਲ ਸਿੱਖੀ ਹੈ। ਨੰਦ ਕੀ ਔਰ ਭਿਖੋ ਤੁਮ ਹੂੰ ਦਿਖੋ, ਭਰਾਤ ਕੀ ਔਰ ਕੇ ਨਾਮ ਹਲੀ ਹੈ। ਤੂੰ ਆਪਣੇ ਪਿਤਾ ਨੰਦ ਵੱਲ ਵੇਖ, ਜਿਸ ਦਾ ਨਾਮ ਹਲੀ ਹੈ। ਉਸ ਭਰਾ ਵੱਲ ਵੇਖ, ਉਹ ਕਿਸ ਤਰ੍ਹਾਂ ਦੇ ਭਲੇ ਪੁਰਸ਼ ਹਨ ਅਤੇ ਤੂੰ ਕਿਸ ਤਰ੍ਹਾਂ ਦੀ ਸ਼ਰਾਰਤ ਕਰਨ ਲੱਗ ਪਿਆ ਹੈ। ਚੀਰ ਹਰੇ ਹਮਰੇ ਛਲ ਸੋ, ਸੁਨ ਮਾਰ ਡਰੈ ਤੋਹਿ ਕੰਸ ਬਲੀ ਹੈ। ਤੂੰ ਸਾਡੇ ਕੱਪੜੇ ਛਲ ਨਾਲ ਹਰ ਲਏ ਹਨ। ਬਲਵਾਨ ਕੰਸ ਇਹ ਗੱਲ ਸੁਣ ਕੇ ਤੈਨੂੰ ਮਾਰ ਦੇਵੇਗਾ। ਕੋ ਮਰ ਹੈ ਹਮ ਕੋ ਤੁਮਰੋ, ਨਿਪ ਤੋਰ ਡਰੈ ਜਿਮ ਕੋਲ ਕਲੀ ਹੈ। ਅੱਗੋਂ ਕ੍ਰਿਸ਼ਨ ਨੇ ਕਿਹਾ, ਮੈਨੂੰ ਕੌਣ ਮਾਰੇਗਾ? ਤੁਹਾਡੇ ਰਾਜੇ ਕੰਸ ਨੂੰ ਕਮਲ ਦੀ ਕਲੀ ਵਾਂਗ ਤੋੜ ਸੁੱਟਾਂਗਾ। ਕਾਨ੍ਹਾ ਬਾਚ ਗੋਪੀ ਸੋ। ਕ੍ਰਿਸ਼ਨ ਨੇ ਗੋਪੀ ਨੂੰ ਕਿਹਾ। ਸਵਈਆ। ਕਾਨੈ ਕਹੀ ਤਿਨ ਕੋ ਇਹ ਬਾਤ, ਨਾ ਦਿਓ ਪਟ ਹੋ ਨਿਕਰਿਓ ਬਿਨ ਤੋਕੋ। ਕ੍ਰਿਸ਼ਨ ਨੇ ਉਸ ਨੂੰ ਇਹ ਗੱਲ ਕਹੀ ਕਿ ਪਾਣੀ ਤੋਂ ਨਿਕਲੇ ਬਿਨਾਂ ਮੈਂ ਤੈਨੂੰ ਕੱਪੜੇ ਨਹੀਂ ਦੇਵਾਂਗਾ। ਕਿਉ ਜਲ ਬੀਚ ਰਹੀ ਛਪਕੈ, ਤਨ ਕਾਹੇ ਕਟਾਵਤ ਹੋ ਪਹਿ ਜੋਕੋ। ਤੂੰ ਪਾਣੀ ਵਿੱਚ ਲੁਕ ਕੇ ਕਿਉਂ ਖੜੋਤੀ ਹੈ ਅਤੇ ਸਰੀਰ ਨੂੰ ਜੋਕਾਂ ਕੋਲੋਂ ਕਿਉਂ ਕਟਵਾ ਰਹੀ ਹੈ? ਨਾਮ ਬਤਾਵਤ ਹੋ ਨਿਪ ਕੋ, ਤਹਿ ਕੋ ਫੁਨ ਨਾਹੇ ਕਛੂ ਡਰ ਮੋਕੋ।
ਡਰਾਉਣ ਲਈ ਜਿਸ ਰਾਜੇ ਕੰਸ ਦਾ ਨਾਮ ਦੱਸ ਰਹੀ ਹੈ, ਉਸ ਦਾ ਮੈਨੂੰ ਰੱਤੀ ਜਿੰਨਾ ਵੀ ਡਰ ਨਹੀਂ ਹੈ। ਕੇਸਨ ਤੇ ਗਹਿ ਕੈ ਤਪ ਕੀ ਅਗਨੀ ਮਦ ਈਂਧਨ ਜਿਉ ਉਹ ਝੋਕੋ। ਬਲਦੀ ਹੋਈ ਅੱਗ ਵਿੱਚ ਲੱਕੜ ਸੁੱਟਣ ਵਾਂਗ ਉਸ ਕੰਸ ਨੂੰ ਕੇਸਾਂ ਤੋਂ ਫੜ ਕੇ ਅੱਗ ਵਿੱਚ ਸੁੱਟ ਦੇਵਾਂਗਾ। ਰੂਖ ਚਰੇ ਹਰ ਜੀ ਰਿਝ ਕੈ ਮੁਖ ਤੇ ਜਬ ਬਾਤ ਕਹੀ ਇਹ ਤਾਸੋ। ਜਦ ਕ੍ਰਿਸ਼ਨ ਨੇ ਉਸ ਨੂੰ ਇਹ ਗੱਲ ਕਹੀ ਤਾਂ ਮੌਜ ਵਿੱਚ ਆ ਕੇ ਬ੍ਰਿਛ ਉੱਤੇ ਹੋਰ ਵੀ ਉੱਪਰ ਨੂੰ ਚੜ੍ਹ ਗਿਆ। ਤੋ ਰਿਸ ਬਾਤ ਕਹੀ ਉਨਹੂੰ ਇਹ ਜਾਏ ਕਹੈ ਤੋਹਿ ਮਾਤ ਪਿਤਾ ਸੋ। ਤਦ ਗੁੱਸੇ ਹੋ ਕੇ ਉਹਨਾਂ ਗੋਪੀਆਂ ਨੇ ਇਹ ਗੱਲ ਕਹੀ ਕਿ ਅਸੀਂ ਤੇਰੇ ਮਾਤਾ ਪਿਤਾ ਨੂੰ ਜਾ ਕੇ ਦੱਸਾਂਗੀਆਂ। ਜਾਏ ਕਹੋ ਇਹ ਕਾਨਾ ਕਹੀ ਮਨ ਮੈਂ ਤੁਮਰੋ ਕਹਿਬੇ ਕਹੋ ਜਾਸੋ। ਅੱਗੋਂ ਕ੍ਰਿਸ਼ਨ ਨੇ ਉਹਨਾਂ ਨੂੰ ਕਿਹਾ, ਤੁਹਾਡੇ ਮਨ ਵਿੱਚ ਜਿਸ ਨੂੰ ਵੀ ਕਹਿਣਾ ਹੈ ਬੇਸ਼ੱਕ ਜਾ ਕੇ ਕਹਿ ਦਿਓ। ਜੋ ਸੁਨ ਕੋਊ ਕਹੈ ਹਮਕੋ ਇਹ ਤੋ ਹਮ ਹੂੰ ਸਮਝੈ ਫੁਨ ਵਾਸੋ। ਤੁਹਾਡੀ ਗੱਲ ਸੁਣ ਕੇ ਜੇ ਮੈਨੂੰ ਕੋਈ ਕੁਝ ਕਹੇਗਾ ਤਾਂ ਫਿਰ ਮੈਂ ਆਪੇ ਹੀ ਉਸ ਨਾਲ ਨਿਬੜ ਲਵਾਂਗਾ। ਕਾਨਾ ਬਾਚ। ਕ੍ਰਿਸ਼ਨ ਨੇ ਕਿਹਾ, ਸਵਈਆ ਦੇਉ ਬਿਨੈ ਨਿਕਰੈ ਨਹੀਂ ਚੀਰ ਕਹਿਓ ਹਸ ਕਾਨੈ ਸੁਨੋ ਤੁਮ ਪਿਆਰੀ। ਕ੍ਰਿਸ਼ਨ ਨੇ ਹੱਸ ਕੇ ਕਿਹਾ, ਹੇ ਪਿਆਰੀ, ਤੁਸੀਂ ਸੁਣ ਲਵੋ ਕਿ ਪਾਣੀ ਵਿੱਚੋਂ ਨਿਕਲੇ ਬਿਨਾਂ ਮੈਂ ਕਦੇ ਵੀ ਕੱਪੜੇ ਨਹੀਂ ਦਿਆਂਗਾ। ਸੀਤ ਸਹੋ ਜਲ ਮੈਂ ਤੁਮ ਨਾਹਕ ਬਾਹਰ ਆਵੋ ਗੋਰੀ ਓ ਕਾਰੀ। ਹੇ ਗੋਰੀ ਅਤੇ ਕਾਲੀ, ਤੁਸੀਂ ਵਿਅਰਥ ਹੀ ਪਾਣੀ ਵਿੱਚ ਖੜੋਤੀਆਂ ਠੰਡ ਸਹਿ ਰਹੀਆਂ ਹੋ, ਤੁਰੰਤ ਬਾਹਰ ਆ ਜਾਓ। ਦੇ ਆਪਣੇ ਅਗੁਆ ਪਿਛੁਆ ਕਰ ਬਾਰ ਤਜੋ ਪਤਲੀ ਅਰ ਭਾਰੀ। ਹੇ ਮੋਟਿਓ ਅਤੇ ਪਤਲਿਓ, ਤੁਸੀਂ ਆਪਣੇ ਅੱਗੇ ਅਤੇ ਪਿੱਛੇ ਹੱਥ ਰੱਖ ਕੇ ਪਾਣੀ ਤੋਂ ਬਾਹਰ ਆ ਜਾਓ। ਯਾ ਨਹਿ ਦਿਓ ਕਹਿਓ ਹਰ ਜੀ ਤਸਲੀਮ ਕਰੋ ਕਰ ਜੋਰ ਹਮਾਰੀ। ਬਾਹਰ ਆਉਣ ਤੇ ਕ੍ਰਿਸ਼ਨ ਨੇ ਕਿਹਾ, ਇਸ ਤਰ੍ਹਾਂ ਕੱਪੜੇ ਨਹੀਂ ਦੇਵਾਂਗਾ, ਪਹਿਲਾਂ ਦੋਵੇਂ ਹੱਥ ਜੋੜ ਕੇ ਮੈਨੂੰ ਪ੍ਰਣਾਮ ਕਰੋ। ਫੇਰ ਕਹੀ ਹਰ ਜੀ ਤਿਨ ਸੋ ਰਿਝ ਕੈ ਇਹ ਬਾਤ ਸੁਨੋ ਤੁਮ ਮੇਰੀ। ਕ੍ਰਿਸ਼ਨ ਨੇ ਫਿਰ ਰੀਝ ਕੇ ਕਿਹਾ, ਹੇ ਗੋਪੀਓ, ਤੁਸੀਂ ਮੇਰੀ ਇਹ ਗੱਲ ਸੁਣੋ। ਜੋਰ ਪ੍ਰਣਾਮ ਕਰੋ ਹਮਰੋ ਕਰ ਲਾਜ ਕੀ ਕਾਟ ਸਭੈ ਤੁਮ ਬੇਰੀ। ਤੁਸੀਂ ਲਾਜ ਦੀ ਬੇੜੀ ਕੱਟ ਕੇ ਸੁੱਟ ਦਿਓ ਅਤੇ ਦੋਵੇਂ ਹੱਥ ਜੋੜ ਕੇ ਮੈਨੂੰ ਪ੍ਰਣਾਮ ਕਰੋ। ਬਾਰ ਹੀ ਬਾਰ ਕਹਿਓ ਤੁਮ ਸੋ ਮੋਹਿ ਮਾਨੋ ਸੀਘਰ ਕਿਦੋ ਇਹ ਹੇਰੀ।
ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ ਹਾਂ, ਅੜਿਓ, ਛੇਤੀ ਨਾਲ ਮੇਰਾ ਕਿਹਾ ਮੰਨ ਜਾਓ। ਨਾਤੁਰ ਜਾਏ ਕਹੋ ਸਭ ਹੀ, ਪਹਿ ਸੋਹ ਲਗੈ ਫੁਨ ਠਾਕੁਰ ਕੇਰੀ। ਨਹੀਂ ਤਾਂ ਮੈਂ ਸਭ ਕੋਲ ਜਾ ਕੇ ਤੁਹਾਡੀਆਂ ਗੱਲਾਂ ਕਹਾਂਗਾ, ਮੈਨੂੰ ਠਾਕੁਰ ਦੀ ਸਹੁੰ ਹੈ। ਗੋਪੀ ਬਾਚ ਕਾਨੈ ਸੋ। ਗੋਪੀਆਂ ਨੇ ਕ੍ਰਿਸ਼ਨ ਨੂੰ ਕਿਹਾ। ਸਵਈਆ ਜੋ ਤੁਮ ਜਾਏ ਕਹੋ, ਤਿਨ ਹੀ ਪਹਿ ਤੋ ਹਮ ਬਾਤ ਬਨਾਵੈ ਐਸੇ। ਜੇ ਤੂੰ ਜਾ ਕੇ ਉਹਨਾਂ ਲੋਕਾਂ ਨੂੰ ਸਾਡੇ ਬਾਰੇ ਕਹੇਂਗਾ, ਤਦ ਅਸੀਂ ਇਸ ਤਰ੍ਹਾਂ ਦੀ ਗੱਲ ਬਣਾ ਕੇ ਸੁਣਾਵਾਂਗੀਆਂ। ਚੀਰ ਹਰੇ ਹਮਰੇ ਹਰ ਜੀ, ਦੇਈ ਬਾਰ ਤੇ ਨਿਆਰੀ ਕਢੈ ਹਮ ਕੈਸੇ। ਕਿ ਕ੍ਰਿਸ਼ਨ ਨੇ ਸਾਡੇ ਕੱਪੜੇ ਚੁਰਾ ਲਏ ਸਨ ਅਤੇ ਕਹਿੰਦਾ ਹੈ ਪਾਣੀ ਤੋਂ ਬਾਹਰ ਨਿਕਲ ਆਓ। ਹਾਏ ਰੱਬਾ, ਅਸੀਂ ਬਾਹਰ ਕਿਸ ਤਰ੍ਹਾਂ ਨਿਕਲੀਏ? ਭੇਦ ਕਹੈ ਸਭ ਹੀ ਯਸੁਦਾ ਪਹਿ, ਤੋਹੇ ਕਰੈ ਸਰਮੰਦਿਤ ਵੈਸੇ। ਤੇਰੀ ਮਾਤਾ ਯਸ਼ੋਦਾ ਕੋਲ ਸਾਰਾ ਭੇਦ ਕਹਿ ਦੇਵਾਂਗੀਆਂ ਅਤੇ ਉਸ ਤਰ੍ਹਾਂ ਸ਼ਰਮਿੰਦਾ ਕਰਾਵਾਂਗੀਆਂ। ਜੋ ਨਰ ਕੋ ਗਹਿ ਕੈ ਤਿਰਿਆ, ਹੂੰ ਸੋ ਮਾਰਤ ਲਾਤਨ ਮੂਕਣ ਜੈਸੇ। ਜਿਸ ਤਰ੍ਹਾਂ ਛੇੜਖਾਨੀ ਕਰਨ ਵਾਲੇ ਪੁਰਸ਼ ਨੂੰ ਇਸਤਰੀ ਫੜ ਕੇ ਲੱਤਾਂ ਮੁੱਕੀਆਂ ਮਾਰ ਕੇ ਕਰਦੀ ਹੈ। ਕਾਨੈ ਬਾਚ। ਕਾਨ੍ਹਾ ਨੇ ਕਿਹਾ। ਦੋਹਰਾ ਬਾਤ ਕਹੀ ਤਬ ਇਹ ਹਰੀ, ਕਾਹੇ ਬੰਧਾਵਤ ਮੋਹੇ। ਤਦ ਕ੍ਰਿਸ਼ਨ ਨੇ ਇਹ ਗੱਲ ਕਹੀ ਕਿ ਤੁਸੀਂ ਮੈਨੂੰ ਕਿਉਂ ਬੰਨ੍ਹਵਾਉਂਦੀਆਂ ਹੋ? ਨਮਸਕਾਰ ਜੋ ਨਾ ਕਰੋ, ਮੋਹਿ ਦੁਹਾਈ ਤੋਹੇ। ਮੈਨੂੰ ਨਮਸਕਾਰ ਨਹੀਂ ਕਰੋਗੀਆਂ ਤਾਂ ਮੈਨੂੰ ਤੁਹਾਡੀ ਹੀ ਸਹੁੰ ਲੱਗੇ, ਕੱਪੜੇ ਨਹੀਂ ਦੇਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।